ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ Surinder Dhilwan ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਸੋ ਅੱਜ ਦਾ ਵਲੌਗ ਆ ਜਿਹੜਾ ਉਹ ਇਹ ਵਲੌਗ ਸਾਡੀ ਆਉਣ ਵਾਲੀ Web Serie ਆ ਜਿਹੜੀ The Diary, ਜਿਹੜੀ ਕਿ ਤੁਹਾਨੂੰ ਆਪਣੇ ਪੁਰਾਣੇ YouTube channel Surinder Dhilwan ਤੇ ਮਿਲੂਗੀ। ਸੋ ਇਹ Web Serie ਦੀ ਸ਼ੂਟਿੰਗ ਕਰ ਰਹੇ ਹਾਂ, ਸੋ ਉਸੇ ਸ਼ੂਟਿੰਗ ਦੇ ਨਾਲ ਸੰਬੰਧਿਤ ਅੱਜ ਦਾ ਜਿਹੜਾ ਇਹ ਵਲੌਗ ਹੈਗਾ। The Diary title ਆ ਉਸ Web Serie ਦਾ ਤੇ ਪਹਿਲਾ ਐਪੀਸੋਡ ਆ ਜਿਹੜਾ ਉਹ ਸ਼ੂਟ ਕਰ ਰਹੇ ਹੈਗੇ ਆ। ਪੁਰਾਣੇ ਚੈਨਲ ਤੇ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈਗਾ ਕਿ ਇਹ ਸੀਰੀ ਆ ਜਿਹੜੀ ਤੁਹਾਨੂੰ ਮਿਲੂਗੀ। ਉਮੀਦ ਕਰਦੇ ਤੁਸੀਂ ਬਹੁਤ ਬਹੁਤ ਪਿਆਰ ਕਰੋਗੇ ਤੇ ਤੁਹਾਨੂੰ ਇਹ ਸੀਰੀ ਆ ਜਿਹੜੀ Surinder Dhilwan ਚੈਨਲ ਤੇ ਮਿਲੂਗੀ। ਸੋ ਅੱਜ ਅਸੀਂ ਸ਼ੂਟਿੰਗ ਕਰਨ ਜਾ ਰਹੇ ਹਾਂ, ਸਾਰੀ ਟੀਮ ਆ ਸੈੱਟ ਤੇ ਪਹੁੰਚ ਚੁੱਕੀ ਆ। ਸੋ ਦਿਖਾਵਾਂਗੇ ਤੁਹਾਨੂੰ ਕਿਵੇਂ ਕਿਵੇਂ ਸ਼ੂਟ ਕਰਦੇ ਆ, ਵਿੱਚੋਂ ਛੋਟੇ ਛੋਟੇ ਕਲਿੱਪ ਆ ਜਿਹੜੇ ਸ਼ੂਟਿੰਗ ਦੇ ਉਹ ਵੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ। ਸੋ ਬੜੀ ਇੰਟਰਸਟਿੰਗ ਆ ਜਿਹੜੀ ਇਹ Web Serie ਆ, ਸਸਪੈਂਸ ਨਾਲ ਭਰੀ ਹੋਈ ਆ। ਸੋ ਉਮੀਦ ਕਰਦੇ ਆ ਤੁਸੀਂ ਬਹੁਤ ਬਹੁਤ ਪਿਆਰ ਦਿਓਗੇ।
ਇਹ ਜਿਉਣੇ ਮੋੜ ਦੀਆਂ ਪਹਾੜੀਆਂ ਤੇ ਆ ਗਏ ਨੇ।
ਲਓ ਵੀ ਮਿੱਤਰੋ, ਲੋਕੇਸ਼ਨ ਤੇ ਪਹੁੰਚ ਗਏ ਤੇ ਕਹਿੰਦੇ ਸ਼ੂਟ ਕਰਨ ਲੱਗੇ। ਇੱਧਰ ਆਪਣੇ ਡਾਇਰੈਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਆਪਣੇ ਡਾਇਰੈਕਟਰ ਸਾਹਿਬ ਤੇ ਕੈਮਰਾਮੈਨ, ਰਾਈਟਰ ਸਾਰਾ ਕੁਝ ਹੀ ਨੇ ਆਪਣੇ। ਦੇਖੋ ਜੀ ਇੱਧਰ ਐਸ ਐਚ ਓ ਸਾਹਿਬ।
ਕਿੱਥੇ ਆ ਉਹ? ਆਪਾਂ ਇੱਧਰ ਕਰ ਲਾਂਗੇ, ਮੋਟਰ ਤੇ ਕਰਨਾ ਇੱਥੇ ਕੱਸੀ ਕੋਲ, ਉਹ ਜਿਹੜਾ ਆਵਾਜ਼ ਆਉਂਦੀ ਆ।
ਹਾਂ, ਪੁੱਛ ਹੈਗਾ ਮੇਰਾ, ਹੈਗਾ ਮੇਰਾ ਦਾ। ਚੱਲ ਚੱਲ ਗਏ ਤੇ ਪੂਰਾ ਧਾਰਾ ਕੱਢ ਲਿਆ ਮੈਂ ਘਰੋਂ ਗਾਲਾਂ।
ਇੱਧਰ ਮੁਲਾਜ਼ਮ ਵੀ ਕਹਿੰਦੇ ਮੈਂ ਘਰੇ ਆ ਕੇ ਧਾਰਾਂ ਕੱਢਣੀਆਂ ਜੀ।
ਇਹ ਵੀ ਇਹਨਾਂ ਮੈਂ ਧਾਰਾਂ ਵੀ ਕੱਢਣੀਆਂ।
ਬਾਈ ਜੀ, ਇੱਧਰ ਮੁਲਾਜ਼ਮ ਨੂੰ ਛੁੱਟੀ ਦਿਓ ਜੀ, ਇਹ ਕਹਿੰਦਾ ਘਰੇ ਆ ਕੇ ਧਾਰਾਂ ਕੱਢਣੀਆਂ ਮੈਂ।
ਉਹ ਨਹੀਂ ਜਿਹੜੀ ਗੋਲਕ ਬੁਗਨੀ ਤੇ ਬੈਂਕ ਤੇ ਬਟੂਆ, ਉਹਦੇ ਚ ਵੀ ਕਹਿੰਦਾ ਹੁੰਦਾ ਉਹ ਰਾਵਣ ਬਣਿਆ ਹੁੰਦਾ, ਉਹ ਕਹਿੰਦਾ ਮੇਰੇ ਛੇਤੀ ਤੀਰ ਮਾਰੋ ਜੀ, ਮੈਂ ਧਾਰਾਂ ਕੱਢਣ ਜਾਣਾ।
ਆਹੋ।
ਪੈਰਾਂ ਤੇ ਖੂਹ ਵੱਲ ਦੇ ਤੂੰ ਆਨ ਕਰਕੇ ਆਉਣੀ ਤੇ ਤੁਹਾਡੀ ਆ, ਬਸ ਇੰਨਾ ਹੀ।
ਹੋਰ ਡਾਇਰੈਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੁਝ ਕਹਿਣਾ ਚਾਹੋਗੇ?
ਕਹਿਣਾ ਤਾਂ ਇਹੀ ਚਾਹੁੰਦੇ ਆ ਕਿ ਆਪਣੀ ਨਵੀਂ Web Serie ਹੈ ਜਿਹੜੀ ਉਹ ਸ਼ੂਟ ਕਰ ਰਹੇ ਆ, ਜਿਹਦਾ ਟਾਈਟਲ ਆ The Diary. ਸੋ ਬੇਨਤੀ ਆ ਕਿ ਇਹਨੂੰ ਵੱਧ ਤੋਂ ਵੱਧ ਪਿਆਰ ਦਿਓ ਜੇ। ਆਉਣ ਵਾਲੇ ਦਿਨਾਂ ਵਿੱਚ Surinder Dhilwan ਚੈਨਲ ਤੇ, YouTube channel ਤੇ ਵੀਡੀਓ ਆ ਜਾਏਗੀ। ਸੋ ਇਹਨੂੰ ਵੱਧ ਤੋਂ ਵੱਧ ਦੇਖਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਬਹੁਤ ਸਾਰਾ ਪਿਆਰ ਦਿਓ, ਇਹੀ ਤੁਹਾਡੇ ਤੋਂ ਉਮੀਦ ਆ।
ਠੀਕ ਹੈ ਜੀ। ਤੇ ਮਿੱਤਰੋ, ਸ਼ੇਅਰ ਕਰ ਦਿਓ ਜੇ ਸਾਰੇ, ਬਹੁਤ ਘੈਂਟ ਆਪਣੀ Web Serie ਆ ਰਹੀ ਹੈ ਜਲਦੀ। ਮੁੰਡੇ ਮਿਹਨਤ ਕਰਦੇ ਆ ਪੂਰੀ।
ਉਹ ਓ ਮਾਈ ਗੌਡ, ਇੱਧਰ
ਅਸੀਂ ਢਲਵਾਂ ਵਾਲੇ ਆ, ਅਸੀਂ ਢਲਵਾਂ ਵਾਲੇ।
ਕਹਿ ਰਹੇ ਆਪਾਂ ਉੱਥੇ ਕਰ ਲਾਂਗੇ।
ਗਾਇਸ, ਦੇਖੋ ਪਿੱਛੇ ਕੀ ਆ ਰਿਹਾ। ਉਹ ਤੇਰੀ ਓਏ, ਬੱਦਲ ਕਿੰਨੇ ਘੈਂਟ ਆ ਰਹੇ। ਵਿਊ ਚੈੱਕ ਕਰੋ ਗਾਇਸ ਤੁਸੀਂ।
ਵਧੀਆ ਦੀਪ, ਤੂੰ ਦੱਸ।
ਹੋਰ ਘਰ ਪਰਿਵਾਰ ਕਿਵੇਂ ਆ ਤੇਰਾ?
ਸਭ ਵਧੀਆ, ਤੂੰ ਦੱਸ।
ਠੀਕ ਆ ਯਾਰ, ਸੱਤੇ ਦੇ ਮੁੰਡੇ ਦਾ ਤੈਨੂੰ ਪਤਾ?
ਕਿਵੇਂ, ਕੀ ਹੋ ਗਿਆ?
ਉਹਦਾ ਨਸ਼ੇ ਬਹੁਤ ਕਰਨ ਲੱਗ ਗਿਆ ਯਾਰ, ਨਾਲੇ ਸਿਲੰਡਰ ਵੇਚਤਾ, ਨਾਲੇ ਭਾਂਡੇ ਵੇਚਤੇ ਸਾਰੇ ਘਰ ਦੇ ਨੇ।
ਅੱਛਾ ਯਾਰ।
ਹੋਰ।
ਕਿੱਥੇ ਜੇ ਰੋਕਿਆ ਜਿਹੜਾ ਉਹ ਹਿਸਾਬ ਨਾਲ ਡਾਇਲੌਗ ਬੋਲੀ ਜਿਹੜਾ ਤੇਰਾ ਹੋਰ ਉੱਥੇ ਜਾ ਰਿਹਾ।
ਮੰਨ ਲਾ ਤੂੰ ਇੱਥੇ ਜਦੋਂ ਮੋਟਰਸਾਈਕਲ ਆ ਗਿਆ ਯਾਰ, ਇੱਥੇ ਬੋਲਣਾ ਤੂੰ ਵੀ ਕਿੱਥੇ ਰੋਕੀਏ ਜਨਾਬ, ਫੇਰ ਮਾਈਕ ਤੇ ਰੁਕ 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 ਤੂੰ ਉੱਥੇ ਰੁਕ।
ਆ ਰੋੜਿਆਂ ਕੋਲੇ।
ਠੀਕ ਆ, ਲੱਗੀ ਸਮਝ? ਕੀ ਕਹਿਣਾ?
ਕਿੱਥੇ ਰੋਕੀਏ ਜਨਾਬ?
ਹਾਂ ਬੱਲੇ ਉਹ ਤੇਰੇ ਜੇ ਓਏ।
ਓਏ ਅਸਲੀ ਪੁਲਿਸ ਵਾਲਾ।
ਕਿੱਥੇ ਰੋਕੀਏ ਜਨਾਬ?
ਹਾਂ, ਰੋਕ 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 ਰੋਕ, ਇੱਥੇ ਰੋਕ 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 ਰੋਕ।
ਉਹ ਪੰਜ ਹਜ਼ਾਰ
ਨਕਸਲੀਆ
ਨਾਮੀ ਨਕਸਲੀਆ ਦਰਸ਼ਨ ਹੁਣੇ ਹੁਣੇ ਜਿੱਥੇ ਭੁੱਲਦਾ ਮੈਂ ਉੱਥੇ ਆਹ ਐਕਟਿੰਗ ਨੰਗ ਪੈਰਾਂ ਦੇ ਖੂਹ ਵੱਲ ਜਾਂਦਾ ਦੇਖਿਆ।
ਇਹ ਖਬਰ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀ ਓਏ? ਤਾਂ ਇੰਨਾ ਕਹਿ ਕਿਤੇ
ਉਹ ਜਿਹੜੀ ਖਬਰ ਪਹਿਲਾਂ ਦੱਸਣ ਵਾਲੀ ਸੀ ਉਹ ਤੂੰ ਮੈਨੂੰ ਮਗਰੋਂ ਦੱਸਣ ਡਿਆ।
ਨਹੀਂ, ਇੰਨਾ ਬਾ ਬਣਾ ਨਹੀਂ।
ਜੋ ਵੀ ਬਣਾ ਲਿਓ ਜੀ, ਬਸ ਮੈਂ ਇਸ ਲਹਿਜੇ 'ਚ ਬਣਾ ਲਿਓ ਜੇ।
ਇਹਨਾਂ ਪਤਾ
ਮਤਲਬ ਇਹ ਤੇ ਕਚੂਚ ਹੋ ਜਾਣਾ ਤੁਸੀਂ ਵੀ ਜਿਹੜੀ ਗੱਲ- ਕਿਉਂਕਿ ਨਕਸਲੀਏ ਦੀ ਤੁਸੀਂ ਪੂਰੀ ਤਲਾਸ਼ ਆ ਵੀ ਮੇਰੀ ਤਰੱਕੀ ਹੋਣੀ ਆ, ਨਾਲ ਦੇ ਬੰਦੇ ਨੇ ਫੜ ਲਿਆ, ਠੀਕ ਆ। ਤੇ ਜਿਹੜੇ
ਅੱਛਾ, ਨੰਗ ਪੈਰਾਂ ਦੇ ਖੂਹ ਵੱਲ ਜਾਂਦਾ ਵੇਖਿਆ। ਉਹ ਬਾਰੂ, ਚੰਗੀ ਖਬਰ ਤੂੰ ਕਦੇ ਪਹਿਲਾਂ ਨਹੀਂ ਦਿੱਤੀ, ਚੰਗੀ ਖਬਰ ਤੂੰ ਹਮੇਸ਼ਾ ਲੇਟ ਕਰਦਾ। ਹਾਂ ਚੱਲ ਓਏ, ਹੋਰ ਮੋਟਰਸਾਈਕਲ।
ਆ ਆ ਗਿਆ ਬਾਪੂ, ਬਾਪੂ ਹਰਿੰਦਰ, ਐਸਐਚਓ ਹਰਿੰਦਰ। ਕਿਉਂ ਬਾਪੂ?